ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਹੁਣ ਲੱਗੇ ਹਾਂ ਅਸੀਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਹੀ ਕਰਿਓ। ਦੇਖੋ ਜੀ, ਅੱਜ ਦਾ ਜਿਹੜਾ ਹੈ ਟੌਪਿਕ, ਉਹ ਹੈ ਜੀ ਸਵਾਲ। ਸਵਾਲ ਸਾਰਾ ਇਹ ਹੈ, ਹਰ ਕੋਈ ਪੁੱਛਦਾ ਹੈ ਇੱਕ ਦੂਸਰੇ ਨੂੰ ਵੀ ਗੁਰੂ ਸਾਹਿਬ ਸਾਡੇ ਤੇ ਖੁਸ਼ ਹਨ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਤੇ ਇਸ ਦੀ ਕੀ ਨਿਸ਼ਾਨੀ ਹੈ ਤੇ ਇਸ ਦਾ ਕਿੱਦਾਂ ਪਤਾ ਚੱਲੇ ਕਿ ਗੁਰੂ ਸਾਹਿਬ ਸਾਡੇ ਤੇ ਖੁਸ਼ ਹਨ? ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਸਤ ਸੰਗਤ ਵੀ ਕਰਦੇ ਹਾਂ, ਫਿਰ ਸਾਨੂੰ ਨਿਸ਼ਾਨੀ ਕਿੱਦਾਂ ਪਤਾ ਚੱਲੇ ਵੀ ਗੁਰੂ ਸਾਹਿਬ ਸਾਡੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹਨ? ਇੱਦਾਂ ਹੀ ਕਿਸੇ ਨੇ ਸਵਾਲ ਪੁੱਛਿਆ ਤੇ ਅੱਗੋਂ ਜਵਾਬ ਇਹੋ ਹੀ ਮਿਲਿਆ ਕਿ ਗੁਰੂ ਸਾਹਿਬ ਤੁਹਾਡੇ ਤੇ ਖੁਸ਼ ਹਨ, ਤੇ ਇਹਦਾ ਜਿਹੜਾ ਸਵਾਲ ਦਾ ਜਵਾਬ ਹੈ ਉਹ ਇਹੋ ਹੀ ਹੈ, ਅਗਰ ਤੇ ਤੁਹਾਡਾ ਕਿਸੇ ਨਾਲ ਮੇਲ ਮਿਲਾਪ, ਸਤ ਸੰਗਤ, ਜੋ ਕਿ ਸਤ ਸੰਗਤ ਕਰਦਾ ਹੈ, ਗੁਰਮੁਖੀ ਹੈ, ਗੁਰੂ ਦੇ ਘਰ ਜਾਂਦਾ ਹੈ, ਮੱਥਾ ਟੇਕਦਾ ਹੈ, ਸੇਵਾ ਕਰਦਾ ਹੈ, ਤੇ ਉਹ ਉੱਥੇ ਪਰਮਾਤਮਾ ਤੁਹਾਡੇ ਤੇ ਖੁਸ਼ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਤੁਹਾਡੇ ਤੇ ਖੁਸ਼ ਹਨ। ਸਮਝ ਲਓ ਅੱਜ ਅਸੀਂ ਘਰੋਂ ਬਾਹਰ ਨਿਕਲੇ ਹਾਂ ਤੇ ਰਸਤੇ ਵਿੱਚ ਸਾਨੂੰ ਕੋਈ ਮਿਲਿਆ ਹੈ ਤੇ ਗੁਰਸਿੱਖ ਪਿਆਰਾ ਮਿਲਿਆ ਹੈ, ਜੋ ਗੁਰਦੁਆਰਾ ਸਾਹਿਬ ਰੋਜ਼ਾਨਾ ਜਾਂਦੇ ਹਨ, ਪਾਠ ਕਰਦੇ ਹਨ, ਕੀਰਤਨ ਕਰਦੇ ਹਨ, ਤੇ ਉੱਥੇ ਤੁਹਾਨੂੰ ਇਹ ਨਿਸ਼ਾਨੀ ਮਿਲੇਗੀ ਕਿ ਗੁਰੂ ਸਾਹਿਬ ਤੁਹਾਡੇ ਤੇ ਖੁਸ਼ ਹਨ। ਦੂਸਰਾ ਇਹ ਹੈ ਕਿ ਜਦੋਂ ਤੁਸੀਂ ਪਾਠ ਕੀਤਾ, ਤੁਹਾਡਾ ਮਨ ਕੀਤਾ ਪਾਠ ਕਰਨ ਵਾਸਤੇ ਕਿ ਅੱਜ ਮੈਂ ਪਾਠ ਕਰਨਾ ਹੈ, ਮੇਰਾ ਦਿਲ ਕਰ ਰਿਹਾ ਹੈ, ਤੁਹਾਡੇ ਦਿਲ ਨੂੰ ਜਦੋਂ ਖਿੱਚ ਪੈ ਗਈ ਕਿ ਗੁਰਬਾਣੀ ਪੜ੍ਹ ਲਈਏ, ਗੁਰਬਾਣੀ ਪੜ੍ਹ ਲਈ ਜਾਵੇ, ਉੱਥੇ ਵੀ ਕਲਗੀਧਰ ਪਾਤਸ਼ਾਹ ਤੁਹਾਡੇ ਤੇ ਖੁਸ਼ ਹਨ। ਫਿਰ ਤੀਸਰਾ ਇਹ ਹੈ ਕਿ ਜਦੋਂ ਤੁਹਾਡੇ ਘਰ ਵਿੱਚ ਅਚਾਨਕ ਹੀ ਕੋਈ ਆਵੇ, ਰਿਸ਼ਤੇਦਾਰ ਤੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਕਿੱਦਾਂ ਦੇ ਹਨ ਤੇ ਕਿਹੜੇ ਹਨ, ਅੰਮ੍ਰਿਤਧਾਰੀ ਹਨ ਜਾਂ ਫਿਰ ਨਹੀਂ ਅੰਮ੍ਰਿਤਧਾਰੀ ਹਨ, ਉਹ ਤੁਹਾਨੂੰ ਆਪ ਹੀ ਪਤਾ ਹੈ। ਉਹ ਆਪਣੇ ਘਰ ਵਿੱਚ ਕਿੱਦਾਂ ਰਹਿੰਦੇ ਹਨ, ਕਿੱਦਾਂ ਗੁਰਬਾਣੀ ਪੜ੍ਹਦੇ ਹਨ, ਗੁਰਦੁਆਰਾ ਸਾਹਿਬ ਜਾਂਦੇ ਹਨ ਜਾਂ ਨਹੀਂ ਜਾਂਦੇ, ਇਹ ਉਹਨਾਂ ਨੂੰ ਪਤਾ ਹੈ, ਜਾਂ ਫਿਰ ਤੁਹਾਨੂੰ ਵੀ ਪਤਾ ਹੈ ਉਹਨਾਂ ਦੇ ਸੰਗਤ ਕਰਦੇ ਹਨ ਕਿ ਨਹੀਂ ਕਰਦੇ ਸੰਗਤ। ਇੱਥੇ ਵੀ ਇੱਕ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਹੁੰਦੀ ਹੈ। ਅਗਰ ਕੋਈ ਤੁਹਾਡੇ ਘਰ ਆਵੇ ਅਗਰ ਅਚਾਨਕ ਹੀ, ਤੇ ਤੁਸੀਂ ਜਦੋਂ ਸਾਹਮਣੇ ਦੇਖੋ ਨਾ ਵੀ ਇਹ ਗੁਰੂ ਦਾ ਪਿਆਰਾ ਹੈ, ਗੁਰਦੁਆਰਾ ਸਾਹਿਬ ਜਾਂਦੇ ਹਨ, ਕੀਰਤਨੀਏ ਹਨ, ਜਾਂ ਫਿਰ ਪਾਠੀ ਹੈ, ਪਾਠ ਕਰਦਾ ਹੈ, ਜਾਂ ਫਿਰ ਅੰਮ੍ਰਿਤਧਾਰੀ ਹੈ, ਕੋਈ ਸਤ ਸੰਗਤ ਕਰਦੇ ਹਨ, ਉਹ ਸਮਝ ਲਓ ਤੁਸੀਂ ਵੀ ਗੁਰੂ ਸਾਹਿਬ ਤੁਹਾਡੇ ਤੇ ਖੁਸ਼ ਹਨ ਤੇ ਤੁਹਾਡਾ ਜਿਹੜਾ ਮੇਲ ਮਿਲਾਪ ਹੈ ਨਾ, ਉਹਨਾਂ ਨੇ ਆਪ ਹੀ ਕਰਵਾਇਆ ਹੋਇਆ ਹੈ। ਇੱਥੋਂ ਦੀਆਂ ਇਹ ਨਿਸ਼ਾਨੀਆਂ ਹਨ।
ਦਰਗਾਹ ਦੇ ਵਿੱਚ ਕਹਿੰਦੇ ਹਨ ਕਿ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸੋਚ ਵਿਚਾਰ ਕਰਦੇ ਹਨ ਤੇ ਦੇਖਦੇ ਹਨ ਕਿ ਮੇਰਾ ਕਿਹੜਾ ਕਿਹੜਾ ਸਿੱਖ ਕਿੰਨੀ ਬਾਣੀ ਪੜ੍ਹਦਾ ਹੈ ਤੇ ਕਿੱਦਾਂ ਰਹਿੰਦਾ ਹੈ, ਉਹਦਾ ਰਹਿਣ ਬਹਿਣ ਕਿੱਦਾਂ ਦਾ ਹੈ। ਅਗਰ ਤੁਸੀਂ ਕਿਸੇ ਦਾ ਦਿਲ ਨਹੀਂ ਦੁਖਾਇਆ, ਕਿਸੇ ਦੇ ਨਾਲ ਚੰਗੀ ਗੱਲ ਕੀਤੀ ਹੈ, ਅਗਲਾ ਭਾਵੇਂ ਤੁਹਾਡੇ ਨਾਲ ਭੈੜਾ ਵਿਵਹਾਰ ਕਰੇ, ਚੰਗੀ ਤਰ੍ਹਾਂ ਤੁਹਾਡੇ ਨਾਲ ਨਾ ਬੋਲਚਾਲ ਕਰੇ, ਨਹੀਂ ਬੁਲਾਵੇ ਤੁਹਾਨੂੰ, ਤੇ ਉਹ ਗੁਰੂ ਸਾਹਿਬ ਜਾਣਦੇ ਹਨ। ਆਪਣਾ ਕੋਈ ਤੁਹਾਡਾ ਜਿੱਦਾਂ ਭੈਣ ਭਰਾ ਹੈ, ਤੁਹਾਡੇ ਨਾਲ ਨਹੀਂ ਮੇਲ ਮਿਲਾਪ ਰੱਖਣਾ ਚਾਹੁੰਦਾ, ਉਹ ਫਿਰ ਤੁਸੀਂ ਆਪ ਹੀ ਸੋਚੋ ਤੇ ਸਮਝੋ ਵੀ ਉੱਥੇ ਗੁਰੂ ਸਾਹਿਬ ਖੁਸ਼ ਨਹੀਂ ਹਨ। ਗੁਰੂ ਸਾਹਿਬ ਆਪ ਹੀ ਚਾਹੁੰਦੇ ਹਨ ਕਿ ਤੂੰ ਇਹਦੇ ਤੋਂ ਇੱਕ ਸਾਈਡ ਤੇ ਹੋ ਜਾ। ਜੇ ਇਕੱਲਿਆਂ ਰੱਖਿਆ ਗਿਆ ਹੈ ਤੇ ਇਕੱਲੇ ਰਹਿ ਕੇ ਤੂੰ ਦੱਸ, ਤੇਰੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਅਸੀਂ ਆਪਣਾ ਇੱਕ ਕਦਮ ਅੱਗੇ ਵਧਾਈਏ, ਅਗਲਾ ਨਹੀਂ ਆਪਣਾ ਕਦਮ ਇੱਕ ਵਧਾਉਂਦਾ ਅੱਗੇ, ਤੇ ਫਿਰ ਸਮਝੋ ਕਿ ਗੁਰੂ ਸਾਹਿਬ ਜੀ ਦੀ ਖੁਸ਼ੀ ਨਹੀਂ ਹੈ ਉੱਥੇ। ਗੁਰੂ ਸਾਹਿਬ ਆਪ ਹੀ ਚਾਹੁੰਦੇ ਹਨ ਕਿ ਤੁਸੀਂ ਸਾਈਡ ਤੇ ਰਹੋ, ਆਰਾਮ ਨਾਲ ਰਹੋ, ਕਿਸੇ ਦਾ ਦਿਲ ਨਾ ਦੁਖਾਓ, ਨਹੀਂ ਕਿਸੇ ਨੂੰ ਕੁਛ ਕਹਿਣਾ। ਅਗਰ ਤੁਸੀਂ ਸੇਵਾ ਵਿੱਚ ਗਏ ਹੋ, ਸੇਵਾ ਕਰਦਿਆਂ ਅਗਰ ਬਾਈ ਚਾਂਸ ਤੁਹਾਨੂੰ ਕਿਸੇ ਨੇ ਦੋ ਲਫ਼ਜ਼ ਬੋਲ ਦਿੱਤੇ, ਅੱਗੋਂ ਤੁਸੀਂ ਜਵਾਬ ਦੇ ਦਿੱਤਾ, ਤੋੜ ਕੇ ਜਵਾਬ ਦੇ ਦਿੱਤਾ, ਤੇ ਸਮਝੋ ਗੁਰੂ ਸਾਹਿਬ ਨਾਰਾਜ਼ ਹੋ ਗਏ ਹਨ। ਤੁਸੀਂ ਚੁੱਪ ਰਹਿਣਾ ਹੈ, ਚੁੱਪ ਰਹਿ ਕੇ ਬਰਦਾਸ਼ਤ ਕਰਨਾ ਹੈ। ਜਦੋਂ ਤੁਸੀਂ ਬਰਦਾਸ਼ਤ ਕਰੋਗੇ ਨਾ, ਗੁਰੂ ਸਾਹਿਬ ਆਪ ਹੀ ਨਿਬੇੜਾ ਕਰ ਦਿੰਦੇ ਹਨ। ਸੇਵਾ, ਸਿਮਰਨ, ਇਹ ਸਭ ਕੁਛ ਅਗਰ ਤੁਹਾਡੇ ਕੋਲ ਹੈ ਤੇ ਗੁਰੂ ਸਾਹਿਬ ਦੀ ਇਹ ਕਿਰਪਾ ਹੀ ਹੈ ਬਹੁਤ ਵੱਡੀ। ਨਾਮ ਦੀ ਦਾਤ ਅਗਰ ਹੈ ਤੇ ਬਹੁਤ ਹੀ ਵੱਡੀ ਕਿਰਪਾ ਹੈ। ਸੇਵਾ ਹੈ ਅਗਰ ਤੁਹਾਡੇ ਕੋਲ, ਗੁਰਦੁਆਰਾ ਸਾਹਿਬ ਵਿੱਚ ਤੁਸੀਂ ਜਾਂਦੇ ਹੋ, ਸੇਵਾ ਕਰਦੇ ਹੋ, ਤੇ ਇਹ ਬਹੁਤ ਹੀ ਵੱਡੀ ਕਿਰਪਾ ਹੈ ਪਰਮਾਤਮਾ ਦੀ ਤੁਹਾਡੇ ਉੱਤੇ। ਕਿਉਂਕਿ ਕੋਈ ਵੀ ਕੰਮ ਜਿਹੜਾ ਹੈ ਨਾ ਦੁਨੀਆ ਉੱਤੇ ਇਨਸਾਨ ਆਪਣੇ ਆਪ ਨਹੀਂ ਕਰਦਾ। ਗੁਰੂ ਸਾਹਿਬ ਜਿੱਥੇ ਲਾਉਂਦੇ ਹਨ, ਇਨਸਾਨ ਉੱਥੇ ਹੀ ਲੱਗਦਾ ਹੈ। ਤਦ ਹੀ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਅਸੀਂ ਉੱਥੇ ਹੀ ਲੱਗਦੇ ਹਾਂ, ਉਹੀ ਹੀ ਕੰਮ ਕਰਦੇ ਹਾਂ ਜਿੱਥੇ ਸਾਨੂੰ ਗੁਰੂ ਲਾਉਂਦੇ ਹਨ। ਸੋਚ ਸਮਝ ਕੇ ਇਨਸਾਨ ਨੂੰ ਆਪਣਾ ਫੈਸਲਾ ਆਪ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਦੀ ਖੁਸ਼ੀ ਅਗਰ ਲੈਣੀ ਹੈ ਨਾ, ਫਿਰ ਅਸੀਂ ਕਿਸੇ ਦਾ ਦਿਲ ਨਹੀਂ ਦੁਖਾਣਾ, ਕਦੀ ਵੀ ਕਿਸੇ ਨੂੰ ਮਾੜਾ ਨਹੀਂ ਕਹਿਣਾ। ਕਹਿੰਦੇ ਹਨ ਕਿ ਪਰਮਾਤਮਾ ਇਹ ਪ੍ਰੀਖਿਆ ਲੈਂਦੇ ਹਨ ਕਿ ਸਬਰ ਵੇਖਦੇ ਹਨ, ਇਹਦੇ ਅੰਦਰ ਕਿੰਨਾ ਸਬਰ ਹੈ, ਕਿੰਨਾ ਸੰਤੋਖ ਹੈ, ਇਹ ਦੇਖਦੇ ਹਨ ਤੇ ਫਿਰ ਨਿਬੇੜਾ ਆਪ ਹੀ ਕਰਦੇ ਹਨ ਪਾਤਸ਼ਾਹ।
ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਹੀ ਦੇਖਿਆ ਕਰੋ, ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਕਮੈਂਟ ਸ਼ੇਅਰ ਵੀ ਕਰੋ, ਪਤਾ ਲੱਗੇ ਕਿ ਸਾਨੂੰ ਵੀ ਸਾਡੇ ਜਿਹੜੇ ਵੀਡੀਓ ਦੇਖਦੇ ਹਨ, ਖੁਸ਼ੀ ਨਾਲ ਦੇਖਦੇ ਹਨ। ਤੇ ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ, ਪਰਮਾਤਮਾ ਸਭਨਾਂ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।